ਸੋ ਦੋਸਤੋ, ਜਿਸ ਚੀਜ਼ ਦਾ ਜੋ ਕੈਂਡੀਡੇਟਾਂ ਵੱਲੋਂ ਇੰਤਜ਼ਾਰ ਕਰ ਰਿਹਾ ਸੀ, ਹੋ ਰਿਹਾ ਸੀ, ਪਹਿਲਾਂ ਤਾਂ ਇਹ ਕਲੀਅਰ ਹੋ ਚੁੱਕਿਆ ਕਿ ਕਿਹੜੀ ਭਰਤੀ ਪਹਿਲਾਂ ਹੋਣੀ ਹੈ। ਸੋ 2364 ਭਰਤੀ ਪਹਿਲਾਂ ਪੂਰੀ ਹੋ ਰਹੀ ਹੈ। ਸੋ 5994 ਇਸ ਤੋਂ ਬਾਅਦ ਜੋ ਪੂਰੀ ਹੋਣੀ ਹੈ ਤੇ 2364 ਨਾਲ ਸੰਬੰਧਿਤ ਇਹ ਜੋ ਪਬਲਿਕ ਨੋਟਿਸ ਆ ਚੁੱਕਿਆ, ਜੋ ਅੱਜ ਜੋ ਇਹ ਭਰਤੀ ਆਈ ਸੀ ਪਹਿਲਾਂ 6/3/2020 ਨੂੰ ਤੇ 2364 ਹੋਈ ਸੀ, ਪਹਿਲਾਂ 1664 ਪੋਸਟ ਸੀ। ਤੇ ਹੁਣ ਜੋ MIS wing ਵੱਲੋਂ ਜੋ ਮੇਨ ਅਪਡੇਟ ਨਿਕਲ ਕੇ ਆ ਰਹੀ ਹੈ, ਜੋ ਕੱਲ੍ਹ ਤੋਂ ਜੋ Station choice open ਹੋਣ ਜਾ ਰਹੀ ਹੈ ਤੇ ਜੋ ਵੀ 6 ਜ਼ਿਲ੍ਹੇ ਨੇ ਬਾਰਡਰ ਏਰੀਏ ਦੇ, ਉਸ ਵਿੱਚ ਜੋ ਇਹ ਨਿਯੁਕਤੀ ਹੋਣੀ ਹੈ। ਤੇ 21 ਤਰੀਕ ਤੋਂ ਲੈ ਕੇ ਜੋ 24 ਸਪਟੈਂਬਰ ਤੱਕ 3 ਦਿਨ ਆ ਜੋ Station choice ਹੋਊਗੀ ਇਹਨਾਂ ਦੀ ਜੋ ਪੋਰਟਲ 'ਤੇ। ਤੇ ਆਨਲਾਈਨ ਪ੍ਰਕਿਰਿਆ, ਮਤਲਬ ਜੋ ਪਹਿਲਾਂ ਗੱਲ ਕਹੀ ਜਾ ਰਹੀ ਸੀ ਕਿ ਆਫਲਾਈਨ ਸਟੇਸ਼ਨ ਦਿੱਤੇ ਜਾਣਗੇ ETTC 2364 ਨੂੰ, ਪਰੰਤੂ ਜੋ ਆਨਲਾਈਨ ਜੋ ਪੋਰਟਲ 'ਤੇ ਹੈ, ਜੋ 2364 ਦਾ ਪੋਰਟਲ ਆ, ਲੌਗਇਨ ID password ਨਾਲ ਜੋ ਕੈਂਡੀਡੇਟ ਲੌਗਇਨ ਕਰਦੇ ਨੇ ਪੋਰਟਲ ਦੇ ਵਿੱਚ ਆਪਣੇ ਦੇ, ਉੱਥੇ ਹੀ ਹੈ ਜੋ Station choice ਇਹ ਹੁਣ ਕਰਵਾਈ ਜਾਣੀ ਹੈ। ਤੇ ਸਿਰਫ 3 ਦਿਨਾਂ ਦਾ ਸਮਾਂ, ਇਸ ਤੋਂ ਬਾਅਦ ਜੋ ਫਾਈਨਲ ਸਟੇਸ਼ਨ ਅਲਾਟ ਕਰਕੇ ਕੈਂਡੀਡੇਟਾਂ ਨੂੰ ਸਕੂਲ ਦੇ ਵਿੱਚ ਭੇਜ ਦਿੱਤਾ ਜਾਵੇਗਾ। ਸੋ ਇਹਨਾਂ ਨੇ ਕਿਹਾ ਜੋ ਸ਼ਡਿਊਲ ਦਿੱਤਾ ਹੈ, ਇਸ ਦੇ ਸ਼ਡਿਊਲ ਦੇ ਅਨੁਸਾਰ ਆ ਜੋ ਵੀ ਵੈਕੈਂਸੀ ਲਿਸਟ ਜੋ ਸ਼ੋਅ ਹੋਵੇਗੀ ਤੇ ਇੱਕ ਕੈਂਡੀਡੇਟ ਜਿੰਨੇ ਮਰਜ਼ੀ ਸਟੇਸ਼ਨ ਆ ਜੋ ਆਪਦੀ ID ਵਿੱਚ ਭਰ ਸਕਦਾ ਹੈ। ਇਹ ਪ੍ਰਕਿਰਿਆ ਸਮੁੱਚੇ ਰੂਪ ਵਿੱਚ ਆਨਲਾਈਨ ਹੋਵੇਗੀ ਤੇ ਜਿਹੜੇ ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ, ਉਹਨਾਂ ਨੂੰ ਖਾਲੀ ਰਹਿੰਦੇ ਸਟੇਸ਼ਨਾਂ ਵਿੱਚੋਂ ਕੋਈ ਵੀ ਸਟੇਸ਼ਨ ਆਨਲਾਈਨ ਪ੍ਰਕਿਰਿਆ ਤਹਿਤ MIS wing ਵੱਲੋਂ ਅਲਾਟ ਕੀਤਾ ਜਾਵੇਗਾ। ਮਤਲਬ ਜਿਹੜੇ ਕੈਂਡੀਡੇਟ Station choice ਕਰਨਗੇ, ਮਤਲਬ ਕੋਈ ਕੈਂਡੀਡੇਟ ਨਹੀਂ ਕਰਦਾ ਤਾਂ ਆਟੋਮੈਟਿਕ ਉਸ ਨੂੰ ਵੀ ਇੱਕ ਸਟੇਸ਼ਨ ਮਿਲ ਜਾਣਾ ਹਰੇਕ ਨੂੰ ਜਿਸ ਦਾ ਜੋ ਸਿਲੈਕਸ਼ਨ ਲਿਸਟ ਵਿੱਚ ਨਾਮ ਹੈ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਕਿਸੇ ਵੀ ਉਮੀਦਵਾਰ ਵੱਲੋਂ ਜੋ ਸਟੇਸ਼ਨ ਅਲੋਟਮੈਂਟ, ਮਤਲਬ ਹਾਈਅਰ ਮਾਰਕਸ ਵਾਲੇ ਨੰਬਰ ਵਾਲੇ ਕੈਂਡੀਡੇਟ ਨੇ, ਇੱਕ ਕੈਂਡੀਡੇਟ ਨੇ ਮੰਨ ਲਓ ਜੇ 100 ਸਟੇਸ਼ਨ 'ਚ ਚੋਇਸ ਕੀਤੀ ਹੈ ਜਾਂ 50, ਜੇਕਰ ਉਹ ਉਸ ਕੈਂਡੀਡੇਟ ਤੋਂ ਜ਼ਿਆਦਾ ਮਾਰਕਸ ਵਾਲੇ ਓਨੇ ਕੈਂਡੀਡੇਟ ਨਿਕਲਦੇ ਨੇ ਤਾਂ ਫਿਰ ਜੋ ਆਟੋਮੈਟਿਕ ਆ ਜੋ ਉਸ ਕੈਂਡੀਡੇਟ ਨੂੰ MIS wing ਆਪਣੇ ਵੱਲੋਂ ਹੀ ਕੋਈ ਸਟੇਸ਼ਨ ਦੇ ਦੂਗਾ, ਜੇ ਹਾਈਅਰ ਮੈਰਿਟ ਵਾਲੇ ਕੈਂਡੀਡੇਟ ਜ਼ਿਆਦਾ ਹੁੰਦੇ ਨੇ। ਤੇ ਇੱਥੇ ਇੱਕ ਮੇਨ ਗੱਲ ਇਹ ਨਿਕਲ ਕੇ ਆ ਰਹੀ ਹੈ, ਜੋ ETT 6635 ਭਰਤੀ 'ਚ ਪਹਿਲਾਂ ਤੋਂ ਇਹ 6 ਜ਼ਿਲ੍ਹਿਆਂ ਵਿੱਚ ਬਾਰਡਰ ਏਰੀਏ ਵਿੱਚ ETT teacher ਕੰਮ ਕਰ ਰਹੇ ਨੇ, ਸੋ ਉਹ ਵੀ ਇਸ ਭਰਤੀ ਵਿੱਚ ਨਿਯੁਕਤੀ ਪੱਤਰ ਲੈਣ ਦੇ ਹੱਕਦਾਰ ਹੋਣਗੇ, ਪਰੰਤੂ ਉਹਨਾਂ ਦੀ ਨਿਯੁਕਤੀ ਦਾ ਸਥਾਨ ਉਹੀ ਰਹੇਗਾ ਜਿਸ 'ਤੇ ਉਹ ਮੌਜੂਦਾ ਕੰਮ ਕਰ ਰਹੇ ਨੇ। ਮਤਲਬ ਜੋ 6635 ਵਾਲੇ ਜੋ 6 ਜ਼ਿਲ੍ਹਿਆਂ ਵਿੱਚ ਨੇ ਬਾਰਡਰ ਏਰੀਏ ਵਿੱਚ, ਜੇਕਰ ਕੋਈ ਇਸ ਭਰਤੀ ਵਿੱਚ ਆਉਣਾ ਚਾਹੁੰਦਾ ਹੈ ਤਾਂ ਪਰ ਸਟੇਸ਼ਨ ਸਕੂਲ ਉਸ ਦਾ ਉਹੀ ਰਹੂਗਾ, ਤਾਂ ਜੁਆਇਨਿੰਗ ਹੈ ਜੋ 2364 ਵਿੱਚ ਕਰ ਦਿੱਤੀ ਜਾਵੇਗੀ। ਸੋ ਸਹਾਇਕ ਡਾਇਰੈਕਟਰ ਜੋ ਇਹ ਲੈਟਰ ਜਾਰੀ ਹੋ ਚੁੱਕਿਆ 2364 ਨਾਲ। ਸੋ ਜਿਸ ਤਰ੍ਹਾਂ ਹੀ 2364 ਭਰਤੀ ਦਾ ਕੰਮ ਕੰਪਲੀਟ ਹੋਵੇਗਾ ਤਾਂ ਇਸ ਤੋਂ ਬਾਅਦ ਜੋ 5994 ਦੀ ਵਾਰੀ ਆਉਣੀ ਹੈ। ਸੋ ਇਹ ਹੁਣ ਤੱਕ ਦੀ ਫਿਲਹਾਲ ਵੱਡੀ ਅਪਡੇਟ ਹੈ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ। ਸੋ thank you so much ਇਸ ਵੀਡੀਓ ਨੂੰ ਵੇਖਣ ਲਈ।